ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਬੜੇ ਵੱਡੇ ਉਲਟ-ਫੇਰ ਹੋਏ। ਆਮ ਆਦਮੀ ਪਾਰਟੀ ਵੀ ਢਹਿ ਢੇਰੀ ਹੋ ਗਈ। ਦੂਸਰੇ ਪਾਸੇ Congress ਪਾਰਟੀ ਨੂੰ ਤੀਜੀ ਵਾਰ ਇੱਕ ਵੀ ਸੀਟ ਨਹੀਂ ਮਿਲੀ, ਯਾਨੀ ਕਿ Congress ਪਾਰਟੀ ਦੀ ਜਿਹੜੀ ਪਾਰੀ ਹੈ ਉਹ ਜ਼ੀਰੋ ਤੇ ਸਿਮਟ ਗਈ। ਰਾਹੁਲ ਗਾਂਧੀ ਵੀ ਟੈਨਸ਼ਨ 'ਚ ਨੇ, ਮੱਲਿਕਾ ਅਰਜੁਨ ਖੜਗੇ ਜੋ ਪਾਰਟੀ ਪ੍ਰਧਾਨ ਨੇ Congress ਦੇ, ਉਹ ਵੀ ਟੈਨਸ਼ਨ ਦੇ ਵਿੱਚ ਨੇ ਕਿ ਆਖਰਕਾਰ ਇਹਦਾ ਪ੍ਰਭਾਵ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੇ ਪੰਜਾਬ ਦੇ ਵਿੱਚ ਪਵੇਗਾ। ਵੈਸੇ ਤਾਂ ਪੰਜਾਬ ਦੇ ਵਿੱਚ ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ, ਸੁਖਪਾਲ ਸਿੰਘ ਖਹਿਰਾ, ਇਹਨਾਂ ਦੇ ਹੌਸਲੇ ਬੜੇ ਬੁਲੰਦ ਨੇ। ਪ੍ਰਤਾਪ ਸਿੰਘ ਬਾਜਵਾ ਹਮੇਸ਼ਾ ਹੀ ਆਮ ਆਦਮੀ ਪਾਰਟੀ ਨੂੰ ਆੜੇ ਹੱਥੀਂ ਲੈਂਦੇ ਨੇ, ਲੇਕਿਨ ਅਸਲ ਦੇ ਵਿੱਚ ਹੁਣ Congress ਪਾਰਟੀ ਇਸ ਸ਼ਸ਼ੋਪੰਜ ਪੈ ਗਈ ਹੈ, ਭੰਬਲ ਭੂਸੇ ਵਿੱਚ ਪੈ ਗਈ ਹੈ ਕਿ ਹੁਣ ਰੌਲਾ ਨਾ ਪਵੇ। ਜਿਹੜੇ Congress ਦੇ ਵੱਡੇ ਆਗੂ ਨੇ, ਆਖਰ ਦੇ ਵਿੱਚ ਇਹ ਹੁਣ ਅੰਦਾਜ਼ੇ ਲਗਾਏ ਜਾ ਰਹੇ ਨੇ, ਕਿਆਸਾਂ ਲਗਾਈਆਂ ਜਾ ਰਹੀਆਂ ਨੇ, ਯਾਨੀ ਕਿ ਅੰਦਰ ਖਾਤੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਕਿ ਹੁਣ ਤੋਂ ਹੀ ਰੋਡ ਮੈਪ ਤਿਆਰ ਕੀਤਾ ਜਾਵੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਲਈ। ਇਸ ਲਈ ਕੌਣ ਸੂਟੇਬਲ ਹੈ, ਕੌਣ ਫਿੱਟ ਹੈ ਮੁੱਖ ਮੰਤਰੀ ਦੇ ਚਿਹਰੇ ਵਾਸਤੇ, ਜਿਸ ਨੂੰ ਲੋਕ ਜਾਣਨ ਵੀ, ਲੋਕ ਪਛਾਣਨ ਵੀ, ਉਹ ਲੋਕਾਂ ਦੇ ਦਿਲਾਂ ਉੱਤੇ ਰਾਜ ਕਰਦਾ ਹੋਵੇ, ਉਹਦੇ ਕਰੈਕਟਰ ਤੇ ਕੋਈ ਨਿਸ਼ਾਨੀਆਂ ਸਵਾਲ ਨਾ ਖੜ੍ਹਾ ਹੋਵੇ, ਉਹਦੀ ਇਮਾਨਦਾਰੀ ਤੇ ਕੋਈ ਨਿਸ਼ਾਨੀਆਂ ਸਵਾਲ ਨਾ ਖੜ੍ਹਾ ਹੋਵੇ। ਜੇਕਰ ਇਮਾਨਦਾਰੀ ਦੀ ਮਿਸਾਲ ਦੇਣੀ ਹੋਵੇ Congress ਪਾਰਟੀ ਵਿੱਚੋਂ ਤੇ ਕਵਨ ਇਹੀ ਬੰਦਾ ਹੈ ਕਿ ਇਸ ਤੋਂ ਵੱਧ ਇਮਾਨਦਾਰ ਹੋ ਨਹੀਂ ਸਕਦਾ। ਇਸ ਦੀ ਛਵੀ ਬੇਦਾਗ ਹੈ, ਇਹ ਇਮਾਨਦਾਰ ਹੈ। ਇਸ ਤਰ੍ਹਾਂ ਦੀਆਂ ਗੱਲਾਂ ਲੈ ਕੇ ਹੁਣ ਭੰਬਲ ਭੂਸੇ ਪੈ ਗਈ ਹੈ Congress ਪਾਰਟੀ ਦੀ ਹਾਈ ਕਮਾਂਡ ਕਿ ਆਖਰਕਾਰ ਨਵਜੋਤ, ਦੂਜਾ ਕੀ ਹੈ, ਰਾਜਾ ਵੜਿੰਗ ਹੈਗੇ ਨੇ, ਸੁਖਪਾਲ ਸਿੰਘ ਖਹਿਰਾ ਹੈਗੇ ਨੇ, ਪ੍ਰਤਾਪ ਸਿੰਘ ਬਾਜਵਾ ਹੈਗੇ ਨੇ, ਚਰਨਜੀਤ ਸਿੰਘ ਚੰਨੀ ਹੈਗੇ ਨੇ, ਸੁਖਜਿੰਦਰ ਸਿੰਘ ਰੰਧਾਵਾ ਹੈਗੇ ਨੇ, ਇਹਨਾਂ ਤੇ ਕਿਤੇ ਨਾ ਕਿਤੇ ਨਿਸ਼ਾਨੀਆਂ ਸਵਾਲ ਖੜ੍ਹੇ ਹੁੰਦੇ ਨੇ ਇਮਾਨਦਾਰੀ ਨੂੰ ਲੈ ਕੇ। ਇਸ ਲਈ ਹੁਣ Congress ਪਾਰਟੀ ਨੇ ਮਨ ਬਣਾਇਆ ਹੈ ਕਿ Navjot Singh Sidhu ਨੂੰ ਫਿਰ ਦੁਬਾਰਾ ਸਰਗਰਮ ਕੀਤਾ ਜਾਵੇ ਆਉਣ ਵਾਲੀਆਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ। Navjot Singh Sidhu ਹੀ ਅਜਿਹੇ ਨੇ ਜਿਹੜੇ ਪਾਰਟੀ ਨੂੰ ਸੰਭਾਲ ਸਕਦੇ ਨੇ, ਪਾਰਟੀ ਨੂੰ ਸਿਖਰਾਂ ਤੱਕ ਲੈ ਸਕਦੇ ਨੇ। ਤੇ Navjot Singh Sidhu ਦੇ ਖਿਲਾਫ ਤਾਂ ਹੈ ਨੇ, ਚਾਹੇ ਉਹ ਚਰਨਜੀਤ ਸਿੰਘ ਚੰਨੀ ਹੋਵੇ, ਚਾਹੇ ਉਹ ਸੁਖਜਿੰਦਰ ਸਿੰਘ ਰੰਧਾਵਾ ਹੋਵੇ, ਤੇ ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਹੋਣ, ਤੇ ਚਾਹੇ ਉਹ ਮਨਪ੍ਰੀਤ ਬਾਦਲ ਹੋਵੇ, ਲੇਕਿਨ ਸੱਚ ਬੋਲਣੋਂ ਬਿਲਕੁਲ ਨਹੀਂ ਟਲਦੇ। ਜਿਹੜੇ ਬੁੱਧੀਜੀਵ ਨੇ, ਜਿਹੜੀਆਂ ਏਜੰਸੀਆਂ ਨੇ, ਉਹ ਵੀ ਇਹ ਗੱਲ ਕਹਿ ਰਹੀਆਂ ਨੇ ਕਿ ਜੇਕਰ Navjot Singh Sidhu ਨੂੰ ਹੁਣ ਤੋਂ ਹੀ Congress ਪਾਰਟੀ ਦੀ ਵਾਗਡੋਰ ਦੇ ਦਿੱਤੀ ਜਾਵੇਗੀ ਤਾਂ ਉਹ ਸਾਰਾ ਮਾਮਲਾ ਸੈੱਟ ਕਰ ਲਵੇਗਾ।
ਜਿਹੜੇ ਦਖਲ ਅੰਦਾਜ਼ੀ ਕਰਨਗੇ ਜਾਂ ਕਿੰਤੂ ਪਰੰਤੂ ਕਰਨਗੇ, ਉਹਨਾਂ ਨੂੰ ਹੁਣ ਤੋਂ ਹੀ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਵੇਗਾ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਕਿਸੇ ਤਰ੍ਹਾਂ ਦੀ ਪ੍ਰੋਬਲਮ ਜਾਂ ਅੜਿੱਕਾ ਨਾ ਬਣਨ Congress ਪਾਰਟੀ ਵਿੱਚ। ਇਸ ਲਈ ਹੁਣ ਇਸ ਗੱਲ ਤੇ ਸਸਪੈਂਸ ਚੱਲ ਰਿਹਾ ਹੈ Congress ਪਾਰਟੀ ਦੇ ਵਿੱਚ ਕਿ Navjot Singh Sidhu ਨੂੰ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਘੋਸ਼ਿਤ ਜਾਂ ਐਲਾਨਿਆ ਜਾਵੇ ਜਾਂ ਨਾ, ਪ੍ਰਧਾਨ ਬਣਾਇਆ ਜਾਵੇ ਜਾਂ ਨਾ। ਇਸ ਉੱਤੇ ਹੁਣ ਲਗਾਤਾਰ ਮੰਥਨ ਕੀਤਾ ਜਾ ਰਿਹਾ ਹੈ ਅਤੇ Navjot Singh Sidhu ਦੀਆਂ ਨਜ਼ਦੀਕੀਆਂ ਵੀ ਵੱਧ ਰਹੀਆਂ ਨੇ ਦਿਨ ਬਰ ਦਿਨ Congress ਪਾਰਟੀ ਦੀ ਹਾਈ ਕਮਾਨ ਦੇ ਨਾਲ। ਧੰਨਵਾਦ।